ਸੜਕ ਤੇ ਖੜੇ ਲੋਕਾਂ ਨੂੰ ਦੇਖ ਸੀਐਮ ਭਗਵੰਤ ਮਾਨ ਨੇ ਰੋਕੇ ਆਪਣਾ ਕਾਫਲਾ ਤੁਹਾਨੂੰ ਦੱਸ ਦਈਏ ਕਿ ਐਚੀਐਮ ਭਗਵੰਤ ਮਾਨ ਮੋਗਾ ਜਾ ਰਹੇ ਸੀ ਤਾਂ ਇਸੇ ਦੌਰਾਨ ਜਦੋਂ ਸ਼੍ਰੀ ਚਮਕੌਰ ਸਾਹਿਬ ਪਹੁੰਚੇ ਤਾਂ ਉਹਨਾਂ ਨੇ ਲੋਕਾਂ ਨੂੰ ਦੇਖ ਆਪਣਾ ਕਾਫਲਾ ਰੋਕ ਲਿਆ ਜਿੱਥੇ ਲੋਕਾਂ ਦੇ ਵੱਲੋਂ ਤੇ ਉੱਥੋਂ ਦੇ ਐਮਐਲਏ ਚਰਨਜੀਤ ਸਿੰਘ ਦੇ ਵੱਲ ਸੇਮ ਭਗਵੰਤ ਮਾਨ ਤੇ ਫੁੱਲਾਂ ਦੀ ਵਰਕਾ ਕਰਕੇ ਸਵਾਗਤ ਕੀਤਾ ਗਿਆ ਹੈ ਸੇਮ ਭਗਵੰਤ ਮਾਨ ਨੇ ਕਿਹਾ ਕਿ ਅੱਜ ਉਹਨਾਂ ਦੇ ਵੱਲੋਂ ਕੋਈ ਪ੍ਰੋਗਰਾਮ ਤਾਂ ਨਹੀਂ ਸੀ ਤੇ ਕੇਵਲ ਉਹ ਰਾਸਤੇ ਤੋਂ ਲੰਘ ਰਹੇ ਸੀ ਲੇਕਿਨ ਜਦੋਂ ਲੋਕਾਂ ਨੂੰ ਉਹਨਾਂ ਨੇ ਦੇਖਿਆ ਤਾਂ ਉਹਨਾਂ ਨੇ ਆਪਣਾ ਮਨ ਬਣਾਇਆ ਕਿ ਉਹ ਆਪਣਾ ਕਾਫਲਾ ਰੋ ਲੋਕਾਂ ਨੂੰ ਮਿਲਣਗੇ ਤੇ ਜਿੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵੱਲੋਂ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਤੇ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਐ ਸ੍ਰੀ ਮੁਖਰ ਸਾਹਿਬ ਦੀ ਪਵਿੱਤਰ ਇਤਿਹਾਸਕ ਤੇ ਸ਼ਹਾਦਤਾਂ ਨਾਲ ਭਰੀ ਹੋਈ ਇਸ ਧਰਤੀ ਤੇ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਉਹਦੇ ਲਈ ਮੈਂ ਬਹੁਤ-ਬਹੁਤ ਤੁਹਾਡਾ ਰਣੀ ਆ ਧੰਨਵਾਦ ਦੀਆਂ ਮੈਂ ਅੱਜ ਮੋਗਾ ਤੇ ਜਲੰਧਰ ਦੇ ਵਿੱਚ ਪਾਰਟੀ ਦਾ ਪ੍ਰਚਾਰ ਕਰਨ ਲਈ ਜਾ ਰਹੇ ਆ ਔਰ ਤੁਸੀਂ ਮੈਨੂੰ ਹਜੇ ਆਪਣਾ ਪ੍ਰੋਗਰਾਮ ਚ ਮਕੌਰ ਸਾਹਿਬ ਦਾ ਕੋਈ ਬਣਿਆ ਨਹੀਂ ਚਲੋ ਤੁਸੀਂ ਮੈਨੂੰ ਹੱਥ ਦਿੱਤਾ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਰੁਕਾਂ ਤੇ ਤੁਸੀਂ ਇੰਨਾ ਪਿਆਰ ਅੱਜ ਬਿਨਾ ਕਿਸੇ ਸੱਦਾ ਪੱਤਰ ਤੋਂ ਹੀ ਹੋ ਗਿਆ ਜਿੱਤੇ ਆਪਾਂ ਇੱਕ ਦੂਜੇ ਨੂੰ ਦੱਸ ਕੇ ਇਕੱਠੇ ਹੋਏ ਉਸ ਦਿਨ ਪਤਾ ਨਹੀਂ ਕੀ ਹਾਲ ਹੋਊਗਾ ਸੋ ਇਸ ਧਰਤੀ ਤੋਂ ਆਪਾਂ ਨੇ ਇਹੀ ਪ੍ਰੇਰਣਾ ਲੈਣੀ ਹੈ ਕਿ ਕਿਵੇਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਿਆ ਜਾ ਸਕਦਾ ਉਹ ਚ ਉਮਰਾਂ ਨਹੀਂ ਗਿਣੀਆਂ ਜਾਂਦੀਆਂ ਕਿ ਉਮਰਾਂ ਕਿੰਨੀਆਂ ਸੀ ਸੋ ਅੱਜ ਅਸੀਂ ਭ੍ਰਿਸ਼ਟਾਚਾਰ ਦੇ ਵਿਰੁੱਧ ਅਸੀਂ ਤਾਨਾਸ਼ਾਹੀਆਂ ਦੇ ਵਿਰੁੱਧ ਅੱਜ ਵੀ ਲੜ ਰਹੇ ਹਾਂ ਅਰਵਿੰਦ ਕੇਜਰੀਵਾਲ ਜੀ ਨੂੰ ਚੱਕ ਕੇ ਅੰਦਰ ਕਰਤਾ ਮਨੀਸ਼ ਸੋਧਿਆ ਜੀ ਨੂੰ ਅੰਦਰ ਕਰਤਾ ਸੰਜੇ ਸਿੰਘ ਜੀ ਨੂੰ ਅੰਦਰ ਕਰਤਾ ਚਲੋ ਜਵਾਨ ਤੋਗੀ ਸੋ ਇਹ ਸੱਚ ਨੂੰ ਦਬ ਤਾਂ ਸਕਦੇ ਹੋ ਪਰ ਸੱਚ ਮਰਦਾ ਨਹੀਂ ਹੁੰਦਾ ਸੋ ਇਸ ਕਰਕੇ ਆਪਾਂ ਨੇ ਇਸ ਗੱਲ ਦਾ ਵਿਰੋਧ ਵੀ ਕਰਨਾ ਹੈ ਕਿ ਭਾਈ ਤੂੰ ਵੀ ਹੱਕ ਹੈ ਵੋਟਾ ਮੰਗਣ ਦਾ ਸਾਨੂੰ ਵੀ ਹੱਕ ਹੈ ਪ੍ਰਚਾਰ ਕਰਨ ਦਾ ਉਹਨਾਂ ਨੂੰ ਵੀ ਹੱਕ ਹੈ ਅੱਗੇ ਲੋਕਾਂ ਤੇ ਛੱਡ ਦਿਓ ਕਿ ਉਹਨਾਂ ਨੂੰ ਕੌਣ ਸੱਚਾ ਲੱਗਦਾ ਹੈ ਕੌਣ ਝੂਠਾ ਲੱਗਦਾ ਕਿਉਂਕਿ ਲੋਕ ਨੇ ਲੋਕਾਂ ਨੂੰ ਸਭ ਪਤਾ ਹੁੰਦਾ ਸੋ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ ਜਿੱਥੇ ਇਕੱਠੇ ਹੋਣ ਦਾ ਮੈਨੂੰ ਬਹੁਤ ਖੁਸ਼ੀ ਹੋਈ ਹੈ ਔਰ ਸ਼ਹੀਦਾਂ ਦੀ ਧਰਤੀ ਤੋਂ ਸ਼ੁਰੂਆਤ ਹੋ ਰਹੀ ਹੈ ਮੈਨੂੰ ਲੱਗਦਾ ਪ੍ਰਮਾਤਮਾ ਆਪ ਮਿਹਰ ਕਰੂਗਾ ਔਰ ਆਪਾਂ ਆਪਾਂ ਕਿਸੇ ਦੁਨਿਆਤੇ ਇਸੇ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਕੋਈ ਰਾਜਨੀਤੀ ਨਹੀਂ ਕਰਨੀ ਆਪਾਂ ਸਕੂਲ ਸ਼ਾਨਦਾਰ ਬਣਾਤੇ ਆਪਾਂ ਹਸਪਤਾਲ ਚੰਗੇ ਬਣਾਈ ਜਾਂਦੇ ਆ ਆਮ ਆਦਮੀ ਕਲੀਨਿਕ ਖੁੱਲ ਗਏ ਬਿਜਲੀ ਫ੍ਰੀ ਹੋ ਗਈ ਨੌਕਰੀਆਂ ਮਿਲ ਰਹੀਆਂ ਨੇ ਨਾਲ ਜਿੱਥੇ-ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ ਕਿ ਆ ਕੰਮ ਲੋਕਾਂ ਦੇ ਫਾਇਦੇ ਦਾ ਉਹ ਵੀ ਕਰਦੇ ਆ ਪਰ ਮੈਂ ਕੋਈ ਵੀ ਐਹੋ ਜਿਹੀ ਫੈਲ ਸਾਈਨ ਨਹੀਂ ਕਰਦਾ ਜਿਸ ਦੇ ਨਾਲ ਲੋਕਾਂ ਦੀ ਜੇਬ ਤੇ ਇੱਕ ਪੈਸੇ ਦਾ ਵੀ ਭਾਰ ਪੈਂਦਾ ਹੋਵੇ ਤੇ ਐਹੋ ਜਿਹੀ ਫੈਲ ਮੈਂ ਛੱਡਦਾ ਨਹੀਂ ਜਿਸ ਦੇ ਨਾਲ ਲੀਡਰ ਦੀ ਜੇਬ ਚੋਂ ਪੈਸੇ ਨਿਕਲਦੇ ਹੋਣ ਇਰੇ ਪੁਰਾਣੇ ਲੁੱਟੇ ਸਾਰ ਦੁਨਿਆ ਕਾਲ ਕੱਸੀਆਂ ਦਾ ਪਾਣੀ ਨਹਿਰਾਂ ਦਾ ਪਾਣੀ ਖੇਤ ਖੇਤ ਪਹੁੰਚਾਉਣ ਦੀ ਮੁਹਿੰਮ ਚੱਲ ਰਹੀ ਹੈ ਬਿਜਲੀ ਆਉਂਦੀ ਤਾਂ ਹੈ 24 ਘੰਟੇ ਖਿੱਤਾਂ ਲਈ ਵੀ ਪਰ ਮੈਂ ਕਹਿੰਦਾ ਵੀ ਬਾਕੀ ਸਾਰੇ ਦਫ਼ਤਰ ਤਾਂ ਦਿਨੇ ਖੁੱਲਦੇ ਨੇ ਇੱਕ ਕਿਸਾਨੀ ਵਾਲਾ ਦਫ਼ਤਰ ਜਿਹੜਾ ਇਹ ਰਾਤ ਨੂੰ ਕਿਉਂ ਖੁੱਲਦਾ ਹੈ ਰਾਤ ਦੇ 1.5 ਵਜੇ ਬਿਜਲੀ ਆਉਗੀ ਨਾ ਪਹਿਲਾਂ ਸੌ ਸਕਦਾ ਹੈ ਜ਼ਿੰਮੇਦਾਰ ਨੇ ਬਾਤ ਸੌਂਸਾਤਾ ਅਸੀਂ ਕਹਾਂ ਵੀ ਦਿਨੇ ਬਿਜਲੀ ਦਿਓ ਮੈਨੂੰ ਬਹੁਤ ਸਾਰੇ ਕਿਸਾਨ ਮਿਲੇ ਕਦੇ ਜੀ ਨਜ਼ਾਰਾ ਆ ਗਿਆ ਕਣਕ ਸਾਰੀ ਪਲ ਗਈ ਹੁਣ ਤਾਂ ਵੱਡਣ ਬਾੜੀਆਂ ਦੇ ਨੇੜੇ ਆ ਇੱਕ ਦਿਨ ਵੀ ਅਸੀਂ ਰਾਤ ਨੂੰ ਨਹੀਂ ਗਏ ਖੇਤ ਜਿਨੇ ਅਸੀਂ ਆਪਣੀ ਕਣਕ ਜਿਹੜੀ ਹੈ ਬਿਜਲੀ ਪੈਣੀ ਆਈ ਹੈ ਸੋ ਅਸੀਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਇੱਦਾਂ ਹੀ ਰਵਾਂਗੇ ਸੀਬਾਈ ਐਸਐਸ ਵਾਲੇ ਮੁੰਡੇ ਬਹੁਤ ਬਹੁਤ ਧੰਨਵਾਦ ਤੁਹਾਡਾ ਸੋ ਯੂਥ ਹੈ ਇਹਨਾਂ ਨੂੰ ਉਮੀਦ ਹੈ ਇਹ ਯੂਥ ਨੂੰ ਉਮੀਦ ਹੈ ਕਿ ਇੱਥੇ ਕੁਝ ਕਹੂਗਾ ਤੇ ਇੱਥੇ ਹੀ ਕਰਨਾ ਆਪਾਂ ਬਾਹਰਲੇ ਮੁਲਕਾਂ 'ਚ ਨਹੀਂ ਜਾਣਾ ਆਪਾਂ ਇੱਥੇ ਆਪਦਾ ਘਾਰੀ ਠੀਕ ਕਰਾਂਗੇ ਗੁਰੂਆਂ ਪੀਰਾਂ ਦੀ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ ਹੈ ਇਹ ਸਾਡੀ ਗੁਰਨਾਨਕ ਦੇਵ ਜੀ ਦੀ ਧਰਤੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ ਅਸੀਂ ਇਹਨੂੰ ਛੱਡ ਕੇ ਨਹੀਂ ਜਾਣਾ ਇੱਥੇ ਧਰਤੀ ਨੂੰ ਇਸੇ ਨੂੰ ਠੀਕ ਕਰਾਂਗੇ ਪਰ ਉਹ ਮੈਂ ਇਕੱਲਾ ਨਹੀਂ ਕਰ ਸਕਦਾ ਉਹਦੇ ਵਾਸਤੇ ਤੁਹਾਨੂੰ ਮੇਰੇ ਨਾਲ ਜਿਵੇਂ ਤੁਸੀਂ ਸਾਥ ਦੇ ਰਹੇ ਹੋ ਉਸ ਤਰ੍ਹਾਂ ਸਾਥ ਜਾਰੀ ਰੱਖਣਾ ਪੈਣਾ ਹੈ ਆ 13 ਜ਼ੀਰੋ ਕਰ ਦਿਓ ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਮੇਰੀ ਸ਼ੁਰੂ ਉਸ ਤੋਂ ਬਾਅਦ ਜਿਹੜਿਆ ਥੋੜਾ ਥੋੜਾ ਬਹੁਤ ਸਹਿਕਦੇ ਜੇ ਨੇ ਇਹਨਾਂ ਨੂੰ ਦੱਸ ਦੋ ਜਿਹੜੇ ਜ਼ਹਿਰ ਜੀ ਕੋਲ ਜੰਦੇ ਨੇ ਇਹਨਾਂ ਨੂੰ ਇਹਨਾਂ ਨੂੰ ਖਤਮ ਕਰਕੇ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਵਾਂਗੇ ਕੈਲੀਫੋਰਨੀਆ ਲੈਂਡਰ ਬਣਾਉਣ ਦੀ ਲੋੜ ਨਹੀਂ ਮਾਤਾ ਜੀ ਜੋ ਕੁਝ ਵੀ ਦੇਣਾ ਹੈ ਐਮਐਲਏ ਸਾਹਿਬ ਖੜੇ ਨੇ ਜਿੱਦ ਦੇ ਮੈਂ ਪ੍ਰੋਗਰਾਮ ਬਣਾ ਕੇ ਆਉਂਗਾ ਤੁਸੀਂ ਮੇਰਾ ਨੰਬਰ ਫੋਨ ਨੰਬਰ ਮਾਨ ਸਾਹਿਬ ਮਾਨ ਸਾਹਿਬ ਕੀ ਫੋਨ ਨੰਬਰ ਤਾਂ ਦੇ ਦਿਓ ਨਾ ਮਾਨ ਸਾਹਿਬ ਫੋਨ ਸੀਐਮ ਸਾਹਿਬ ਮਾਤਾ ਜੀ ਮੇਰੀ ਮੇਰੀ ਗੱਲ ਸੁਣੋ ਮਾਨ ਸਾਹਿਬ ਇੱਥੇ ਸਾਡੇ ਮੰਗਲਵਾਦ ਇੱਥੇ ਹੋਣੀ ਨਹੀਂ ਗਰ ਤੁਸੀਂ ਸਰ ਮੰਗਲਵਾਦ ਦੇ ਦਿਓ ਇਹਨੂੰ ਟਾਈਮ ਲੱਗੇ ਸਰ ਫੋਨ ਨੰਬਰ ਦੇ ਕੇ ਹਾਂਜੀ ਅੱਜ ਸ਼ਾਮ ਤੱਕ ਮੈਨੂੰ ਸਾਰੀ ਗੱਲ ਦੱਸ ਦਿਓ ਆਪਾਂ ਹੱਲ ਕਰਾਂਗੇ ਇਨਕਲਾਬ ਜਿੰਦਾਬਾਦ ਜੇ ਦੀਵਾਨਾਂ ਨੂੰ ਮਿਲ ਜਾ ਰਹੇ ਤੁਸੀਂ ਹਾਂਜੀ ਹਾਂਜੀ ਮੈਂ ਜਾਊਂਗਾ ਸਾਡੇ ਸਾਡੇ ਪ੍ਰਧਾਨ ਨੇ ਉਹ ਸਾਡੇ ਪ੍ਰਧਾਨ ਨੇ ਸਾਡੇ ਮੈਂਟਰ ਨੇ ਤੇ ਜੇਲ੍ਹ ਦੇ ਵਿੱਚ ਤੇ ਹਾਰ ਜੇਲ੍ਹ ਦੇ ਵਿੱਚ ਮੈਂ ਮਿਲਣ ਜਾਊਂਗਾ ਔਰ ਮਿਲ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹ ਬਿਲਕੁਲ ਹੌਸਲੇ 'ਚ ਨੇ ਉਹਨਾਂ ਨੇ ਚਿੱਠੀ ਵੀ ਆਉਂਦੀ ਰਹਿੰਦੀ ਹੈ ਮਿਲਦੇ ਰਹਿੰਦੇ ਵਕੀਲ ਕਿ ਬਿਲਕੁਲ ਹੌਸਲੇ 'ਚ ਨੇ ਤੇ ਅਸੀਂ ਅਸੀਂ ਉਹਨਾਂ ਦੇ ਨਾਲ ਖੜਾਗੇ ਚਟਾਨ ਵਾਂਗ ਨਾਲ